ਨੱਬਵੀਂ ਕਿ ਪਹੁੰਚੀ ਲੋਕ ਸਭਾ ਪਟਿਆਲਾ ਤੋਂ ਉਮੀਦਵਾਰ ਮਹਾਰਾਣੀ ਪੰਨੀਤ ਕੋਰ ਬਲੋਨ ਆਬਾ ਦੇ ਵਿੱਚ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਉੱਤੇ ਮਹਾਰਾਣੀ ਨਾਲ ਪਾਰਟੀ ਵਰਕਰਾਂ ਦਾ ਵੱਡਾ ਹਜ਼ੂਮ ਵੀ ਵੇਖਣ ਨੂੰ ਮਿਲਿਆ ਦੂਜੇ ਪਾਸੇ ਕਿਸਾਨਾਂ ਵੱਲੋਂ ਲਗਾਤਾਰ ਮਹਾਰਾਣੀ ਦਾ ਵਿਰੋਧ ਕੀਤਾ ਗਿਆ ਕਿਸਾਨਾਂ ਨੇ ਕਿਹਾ ਕਿ ਅਸੀਂ ਮਹਾਰਾਣੀ ਦਾ ਵਿਰੋਧ ਨਹੀਂ ਕਰ ਰਹੇ ਹਾਂ ਅਸੀਂ ਤਾਂ ਭਾਜਪਾ ਦਾ ਵਿਰੋਧ ਕਰ ਰਹੇ ਹਾਂ ਕਿਉਂਕਿ ਮਹਾਰਾਣੀ ਪੰਨੀਤ ਕੋਰ ਭਾਜਪਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ ਸਮੋਕਿਉ ਤੇ ਗੱਲਬਾਤ ਕਰਦਿਆ ਹੋਇਆ ਮਹਾਰਾਣੀ ਪੰਨੀਤ ਕੋਰ ਨੇ ਕਿਹਾ ਕਿ ਨਾਬਾ ਦਾ ਮੈਨੂੰ ਪੂਰਨ ਸਾਥ ਮਿਲ ਰਿਹਾ ਉਹਨਾਂ ਕਿਹਾ ਕਿ ਮੈਂ ਨਾਬਾ ਹਲਕੇ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਕਰਨ ਜਾ ਰਹੀ ਹਾਂ ਉਹਨਾਂ ਇਹ ਵੀ ਕਿਹਾ ਹੈ ਕਿ ਜੋ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਉਹਨਾਂ ਦਾ ਅਧਿਕਾਰ ਹੈ ਪਰ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਪ੍ਰਦਰਸ਼ਨ ਕਰਨ। ਇਸ ਮੌਕੇ ਉੱਤੇ ਭਾਜਪਾ ਦੇ ਆਗੂ ਬਰਿੰਦਰ ਬਿੱਟੂ ਨੇ ਕਿਹਾ ਕਿ ਅੱਜ ਜੋ ਪੰਨੀਤ ਕੋਰ ਦਾ ਸ਼ਕਤੀ ਪ੍ਰਦਰਸ਼ਨ ਹੋ ਰਿਹਾ ਹੈ ਇਸ ਦੇ ਨਾਲ ਵਿਰੋਧੀਆਂ ਦੇ ਹੋਸ਼ ਉੱਡ ਜਾਣਗੇ। ਸ਼ਕਤੀ ਪ੍ਰਦਰਸ਼ਨ ਕਰ ਰਹੇ ਲੋਕ ਬਹੁਤ ਵਧੀਆ ਦਿਨ ਪਰ ਦੇ ਬਹੁਤ ਵਧੀਆ ਹੋ ਰਿਹਾ ਹੈ ਜੀ। ਅੱਲੇ ਸ਼ੁਰੂਆਤ ਹੋ ਰਹੀ ਹੈ ਤਾਂ ਤੁਸੀਂ ਦੇਖ ਲਾਵਾ ਬਹੁਤ ਵਧੀਆ ਹੋਊਗਾ ਕਿ ਕਿਸਾਨ ਵੀ ਜਿਹੜਾ ਲਗਾਤਾਰ ਰੋਸ ਹੈ ਕੀ ਲਗਾਦੇ ਕਿਹੜੇ ਧਾਕਤ ਨੇ ਪਿੱਛੇ ਜਿਹੜਾ ਲਗਾਤਾਰ ਜਿਹੜਾ ਦਰਸ਼ਨ ਕਰ ਰਿਹਾ ਹੈ ਮੈਂ ਇਸ ਤੇ ਕੁਝ ਨਹੀਂ ਕਹਿ ਸਕਦੀ ਤੁਸੀਂ ਉਹਨਾਂ ਨੂੰ ਪੁੱਛੋ ਮੈਂ ਤਾਂ ਕਹਿੰਦੀ ਆ ਇਹਨਾਂ ਦਾ ਹੱਕ ਹੈ ਕਰਨ ਪਰ ਸਾਨੂੰ ਵੀ ਆਪਣਾ ਹੱਕ ਕਰਨਾ ਮੈਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਦਿਨ ਪਰ ਦਿਨ ਜਿਆਦਾ ਵਧੀਆ ਹੋਈ ਜਾ ਰਹੀ ਹੈ ਬੰਦ ਸੀ ਵਪਾਰੀ ਬੰਦ ਸੀ ਹਾਂ ਜੀ ਬੰਦ ਸੀ ਵਪਾਰੀ ਬੰਦ ਸੀ ਨਗਰ ਦੇ ਕਿਤਾਬੀ ਇਹ ਜਿਹੜੇ ਵਪਾਰੀ ਵੀ ਇਹ ਜਿਹੜੇ ਦੇਖੋ ਉਹ ਉਹਨਾਂ ਨੂੰ ਪੁੱਛੋ ਮੈਂ ਆਪਣੇ ਹਲਕੇ ਦਾ ਗੱਲ ਕਰੂੰਗਾ ਜਿਹੜਾ ਚਰਨਜੀਤ ਚੰਨੀ ਤੇ ਇਲੈਕਸ਼ਨ ਕਮਿਸ਼ਨ ਨੇ ਡੋਟਸ ਲਿਆਗਾ ਕਿਸ ਤਰ੍ਹਾਂ ਦੇਖਦੇ ਹੋ ਬਾਬੂ ਮੈਂ ਮੈਂ ਪੜਿਆ ਨਹੀਂ ਮੈਨੂੰ ਟਾਈਮ ਨਹੀਂ ਮਿਲਿਆ ਵਾ ਸਵੇਰ ਦੀ ਬਾਹਰ ਹੈ ਸਾਧੂ ਸਿੰਘ ਜੀ ਚਲੋ ਅੱਛਾ ਸਾਧੂ ਸਿੰਘ ਜੀ ਆ ਗਏ ਹਾਂਜੀ ਨਹੀਂ ਹੈਗਾ ਇਹ ਸਾਡਾ ਪੈਦਲ ਮਾਰਚ ਹੈ ਤੇ ਮਹਾਰਾਣੀ ਸਾਹਿਬ ਆ ਰਹੇ ਨੇ ਅਸੀਂ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ ਜਾਵਾਂਗੇ ਅੱਜ ਸਾਡੇ ਦਫ਼ਤਰ ਤੱਕ ਘਟਣਾ ਹੈ ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਲੋਕਾਂ ਨੇ ਇੱਥੇ ਆਉਣਾ ਹੈ ਹਜੂਮ ਆਉਣਾ ਹੈ ਤਾਂ ਅੱਧੇ ਘੰਟੇ ਤੱਕ ਮਹਾਰਾਣੀ ਸਾਹਿਬ ਆ ਰਹੇ ਨੇ ਸਾਡੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਨੇ ਸੋ ਬਹੁਤ ਹੀ ਜਿਹੜਾ ਰਿਸਪਾਂਸ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਪਿੰਡਾਂ ਦੇ ਲੋਕ ਪਹੁੰਚ ਚੁੱਕੇ ਨੇ ਜੇ ਸ਼ਹਿਰ ਵਾਲਿਆਂ ਦੇ ਲੇਟ ਨੇ ਕਿ ਰੋਟ ਲੈਂਦੇ ਰਹਿਣ ਵਾਲਾ ਅੱਜ ਆਇਆ ਹੈ ਅਸੀਂ ਜੀ ਪਟਿਆਲਾ ਗੇਟ ਤੋਂ ਹੁੰਦੇ ਹੋ ਜਾਵਾਂਗੇ ਸਦਰ ਬਾਜ਼ਾਰ ਦੇ ਵਿੱਚੋਂ ਦੇਵੀ ਦਿਵਾਲਾ ਚੌਂਕ ਦੇਵੀ ਦਿਵਾਲਾ ਚੌਂਕ ਤੋਂ ਮੈਸ ਗੇਟ ਜਾਵਾਂਗੇ ਜੀ ਜਗ੍ਹਾ ਜਗ੍ਹਾ ਜਿਹੜਾ ਹੈਗਾ ਮਹਾਰਾਣੀ ਸਾਹਿਬ ਦਾ ਅੱਜ ਲੋਕਾਂ ਨੇ ਸਨਮਾਨ ਕਰਨਾ ਬਹੁਤ ਵਧੀਆ ਮਾਹੌਲ ਦੇਖੋ ਭਾਰਤੀ ਜਨਤਾ ਪਾਰਟੀ 380 ਤੋਂ ਵੱਧ ਸੀਟਾਂ ਲੈ ਕੇ ਸੈਂਟਰ ਦੇ ਵਿੱਚ ਸਰਕਾਰ ਆ ਰਹੀ ਹੈ ਮੈਂ ਤਾਂ ਲੋਕ ਸਭਾ ਹਲਕਾ ਪਟਿਆਲਾ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਹੁਣ ਜਿਹੜੀ ਇੱਕ ਇੱਕ ਵੋਟ ਹੈ ਮਹਾਰਾਣੀ ਸਾਹਿਬ ਨੂੰ ਪਾਓ ਤਾਂ ਜੋ ਆਪਾਂ ਕੇਂਦਰ ਦਾ ਵਜ਼ੀਰ ਬਣਾ ਸਕੀਏ ਮਹਾਰਾਣੀ ਸਾਹਿਬ ਨੂੰ ਕਿਸਾਨ ਹੋ ਤੁਸੀਂ ਹਾਂ ਜੀ ਅੱਜ ਗੱਲ ਸੇ ਕੀ ਕਰਨਾ ਕਿਸਾਨ ਇੱਕ ਪਾਸੇ ਵਿਰੋਧ ਕਰ ਰਹੇ ਹੋ ਤੁਸੀਂ ਜਿਹੜੇ ਹੈਗਾ ਕਮਲ ਦੇ ਜਿਹੜੇ ਹੈਗੇ ਬੀਜੇਪੀ ਸਪੋਰਟ ਕਰ ਰਹੇ ਹੋ ਸਪੋਰਟ ਕਰ ਰਹੇ ਹਾਂ ਜੀ ਸਪੋਰਟ ਕਰਦੇ ਆ ਵਧੀਆ ਬੀਜੇਪੀ ਸਾਨੂੰ ਵਧੀਆ ਸਮਰਥਨ ਹੋਇਆ ਅੱਛਾ ਜੀ ਕੀ ਵਿਚਾਰਤਰਾ ਵਧੀਆ ਲੱਗਦਾ ਹੈ ਜੀ ਕੀ ਵਿਚਾਰਤਰਾ ਪਾਰਟੀ ਦੇ ਬਗੇ ਲੱਗਦੀ ਹੈ ਪਾਰਟੀ ਸਾਰੇ ਕੰਮ ਕਰ ਰਹੀ ਹੈ ਮੋਦੀ ਦੇ ਵਿਚਾਰ ਵਧੀਆ ਨੇ ਸਾਰੇ ਸਵੱਤਨਿਕਵਾਦੀ ਕਿਸਾਨਾਂ ਵਾਸਤੇ ਵੀ ਜੇ ਗਲਤਾਂ ਜਿਹੜੇ ਪਾਰ ਗਲਤ ਕਰ ਰਹੇ ਨੇ ਕਿਉਂਕਿ ਇਹਨਾਂ ਨੂੰ ਗਲਤ ਸੋਚਣੀ ਆ ਕਿਸਾਨ ਕਰਦੇ ਨੇ ਕੰਮ ਵਧੀਆ ਹੋ ਰਿਹਾ ਮੋਦੀ ਸਰਕਾਰ ਚ ਤੁਸੀਂ ਨਾਲ ਹੋ ਬਾਕੀ ਹਾਂਜੀ ਆ ਬਾਕੀ ਮੋਦੀ ਨਾਲ ਤੁਸੀਂ ਕਿਹੜੇ ਬਣਦੇ ਨਵੰਬਰ ਬਣਦੇ ਨਵੰਬਰ ਬਣਦੇ ਤੂਬਰ ਹੋ ਰਿਹਾ ਜੀ ਜਿਹੜਾ ਆਪਾਂ ਸਵਾ ਸਾਲ ਦਿੱਲੀ ਬੈਠ ਕੇ ਆਏ ਆ ਉਹ ਮੰਗਾ ਬੀਜੇਪੀ ਨੇ ਮੰਨੀਆਂ ਸੀਗੀਆਂ ਉਹ ਮੰਨੀਆਂ ਉਹ ਮੰਗਾ ਹਾਲ ਤੱਕ ਲਾਗੂ ਨਹੀਂ ਕੀਤੀਆਂ ਗਈਆਂ ਉਸ ਤੋਂ ਬਾਅਦ ਇਹ ਕਹਿੰਦੇ ਨੇ ਸਾਨੂੰ ਪਿੰਡਾਂ ਦੇ ਵਿੱਚ ਨਹੀਂ ਜਾਣ ਦਿੰਦੇ ਕਿਉਂਕਿ ਸਾਡਾ ਵੀ ਰਾਈਟ ਬਣਦਾ ਕਿ ਅਸੀਂ ਦਿੱਲੀ ਜਾ ਸਕਦੇ ਆ ਸਾਡੀ ਵੀ ਰਾਜਧਾਨੀ ਆ ਉਹ ਉੱਥੇ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਬੈਰੀਕੇਟਿੰਗ ਕੀਤੀ ਆ ਕਿੱਲਾ ਲਾਈਆਂ ਨੇ ਹਤਰੂ ਗੈਸ ਛੱਡੇ ਨੇ ਕਿਉਂਕਿ ਸਾਡਾ ਵੀ ਰਾਈਟ ਨਹੀਂ ਹੈ ਇਹ ਪਿੰਡਾਂ ਦੇ ਵਿੱਚ ਕਹਿੰਦੇ ਨੇ ਕਿ ਸਾਡਾ ਵਿਰੋਧ ਕੀਤਾ ਜਾ ਰਿਹਾ ਅਸੀਂ ਮਹਾਰਾਣੀ ਦਾ ਜਿਹੜਾ ਪ੍ਰਨੀਤ ਕੋਰਾ ਉਹਦਾ ਵਿਰੋਧ ਨਹੀਂ ਕਰ ਰਹੇ ਜਿਹੜੀ ਬੀਜੇਪੀ ਮਾਰੂ ਨੀਤੀਆਂ ਲੈ ਆ ਰਹੀ ਹੈ ਜਾਨ ਪਹਿਲਾਂ ਤੋਂ ਲਾਗੂ ਕੀਤੀਆਂ ਹੋਈਆਂ ਨੇ ਉਹਦਾ ਵਿਰੋਧ ਕਰ ਰਹੇ ਆ ਸਾਡੀਆਂ ਮੰਨੀਆਂ ਮੰਗਾਂ ਨਹੀਂ ਹਾਲ ਤੱਕ ਲਾਗੂ ਕੀਤੀਆਂ ਜ਼ਾਲਮ ਸਰਕਾਰ ਹੈ ਇਹ ਬੀਜੇਪੀ ਅਸੀਂ ਬੀਜੇਪੀ ਦਾ ਸਰਕਾਰ ਦਾ ਵਿਰੋਧ ਕਰਦੇ ਆ ਅਤੇ ਕਰਦੇ ਰਹਾਂਗੇ ਵਕ ਵਕ ਪਿੰਡਾਂ ਦੇ ਵਿੱਚ ਜਾਣਗੇ ਅਸੀਂ ਉੱਥੇ ਵੀ ਵਿਰੋਧ ਕਰਾਂਗੇ